ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਚੱਕ ਕਲਿਆਣ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ। ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਟੌਪ ਕਲਾਸ HF ਗੱਭਣ ਗਾਂ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਮੇਰਾ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ। ਗੁਰਵਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
97819।
97819।
03109।
03109।
ਹਾਂਜੀ।
ਤੇ ਬਾਈ ਜੀ, ਵਹਿੜ ਆਪਣੇ ਘਰ ਦੀ ਹੈ ਇਹ ਜੀ?
ਹਾਂਜੀ।
ਤੇ ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਤੇ ਬਾਈ, ਕਿੰਨੇ ਕੁ ਦਿਨ ਲੈ ਜੂ ਤਕਰੀਬਨ?
ਇਹ ਹਜੇ ਹਫਤੇ ਦੀ ਕੱਚੀ ਹੈ ਜੀ।
ਇੱਕ ਹਫਤੇ ਦੀ?
ਹਾਂਜੀ।
ਠੀਕ ਹੈ ਜੀ। ਤੇ ਬਾਈ, ਦੁੱਧ ਰਿਕਾਰਡ ਮਗਰਲੇ ਸੂਏ ਕਿੰਨਾ ਕੁ ਰਿਹਾ ਇਹਦਾ ਜੀ?
ਇਹਦਾ ਦੁੱਧ ਰਿਕਾਰਡ 30 ਲੀਟਰ ਰਿਹਾ ਜੀ ਪਿਛਲੇ ਦੂਜੇ ਸੂਏ ਦਾ।
30 ਲੀਟਰ ਦੂਜੇ ਸੂਏ ਦਾ।
ਹਾਂਜੀ।
ਐਤਕੀ ਬਾਈ ਕੀ ਉਮੀਦ ਕਰਦੇ ਆ?
ਐਤਕੀ ਗਰਮੀ ਦੇ ਹਿਸਾਬ ਨਾਲ 30 ਵੀ ਦੇ ਦੇ ਬਹੁਤ ਹੀ, ਆਪਾਂ ਇਹ ਨਹੀਂ ਆਂਹਦੇ ਵੀ ਵੱਧ ਦੇਊਗੀ।
ਤੇ 30 ਤਾਂ ਪੱਕਾ ਹੀ ਆ।
30 ਦੀ ਗਾਰੰਟੀ ਲੈਂਦੇ ਆਪਾਂ।
ਠੀਕ ਹੈ ਜੀ। ਤੇ ਮੂੰਹ ਮੱਥਾ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ।
ਹਾਂ, ਬਹੁਤ ਸੋਹਣੀ
ਸ਼ਾਨਦਾਰ ਵਹਿੜ ਆ, ਟੌਪ ਕਲਾਸ ਆ, ਥਣ ਬਾ ਕਮਾਲ ਆ। ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ ਦੋਸਤੋ, ਬਹੁਤ ਸ਼ਾਨਦਾਰ ਥਣ ਲੱਗਿਆ। ਮਿਲਕ ਵੇਨ ਵੀ ਬਹੁਤ ਲਾਸ ਵਰਗੀ ਮੋਟੀ ਆ ਦੋਸਤੋ। ਇਹ ਹਵਾਨਾ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ, ਦੇਖ ਸਕਦੇ ਹੋ ਤੁਸੀਂ। ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ ਤੇ ਸਾਫ ਸੁਥਰਾ ਥਣ ਲੱਗਿਆ, ਵਿਰਲ ਚੰਗੀ ਆ, ਆਪਸ ਦੇ ਵਿੱਚ ਵਿੱਥ ਵੀ ਬਹੁਤ ਚੰਗੀ ਆ ਥਣਾਂ ਦੀ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਨੇ ਆ। ਸਾਫ ਸੁਥਰਾ ਦੋਸਤੋ ਹਵਾਨਾ ਤਿਆਰ ਕੀਤਾ। ਮਗਰਲੇ ਪਾਸੇ ਨੂੰ ਤੁਸੀਂ ਦੇਖ ਸਕਦੇ ਹੋ ਕਿੰਨਾ ਹਵਾਨਾ ਮਗਰ ਨੂੰ ਵਧਿਆ ਹੋਇਆ ਤੇ ਦੂਜੇ ਪਾਸੇ ਤੋਂ ਸੇਮ ਥਣਾਂ ਦਾ ਸਾਈਜ਼ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਸ਼ਾਨਦਾਰ ਥਣ ਲੱਗਿਆ ਦੋਸਤੋ। ਅਗਲੇ ਤੋਂ ਅਗਲੇ ਥਣ ਦੀ ਵਿੱਥ ਬਹੁਤ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਆ ਜਿਹੜੀ ਉਹ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ।
ਬਾਕੀ ਦੋਸਤੋ ਪਿੱਠ ਪੁੜੇ ਦੀ ਚੰਗੀ ਆ, ਰੀੜ੍ਹ ਦੀ ਹੱਡੀ ਬਿਲਕੁਲ ਗਾਜ ਵਾਂਗੂ ਸਿੱਧੀ ਆ, ਤੁਸੀਂ ਦੇਖ ਸਕਦੇ ਹੋ। ਵੇਲ ਚੰਗੀ ਆ, ਕੱਦ ਚੰਗਾ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ।
ਹਲੇ ਬਾਈ ਜਦੋਂ ਤਿਆਰ ਹੋਈ ਨਾ, ਇਹ ਐਂ ਚੌੜੀ ਹੋ ਜਾਂਦੀ ਆ, ਜਿਵੇਂ ਤੁਰਿਆ ਨਹੀਂ ਜਾਂਦਾ ਇੱਥੋਂ, ਨਾ ਬੈਠਾ ਜਾਂਦਾ ਵਾ।
ਜਾਣੀ ਨੇੜੇ ਜਾ ਕੇ ਤਿਆਰ ਹੁੰਦੀ ਆ।
ਹਾਂ, ਨੇੜੇ ਜਾ ਕੇ ਤਿਆਰ ਹੋਊਗੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਹਵਾਨਾ ਹੁਣ ਵੀ ਬਹੁਤ ਆ, ਬਾਕੀ ਤੁਰਦਿਆਂ ਤੋਂ ਪਤਾ ਲੱਗ ਜਾਣਾ।
ਹਜੇ ਤਾਂ ਹਫਤਾ ਲੈਂਦੀ ਆ।
ਤੇ ਬਾਈ ਕਹਿੰਦਾ ਵੀ ਬੈਠਾ ਨਹੀਂ ਜਾਂਦਾ, ਇੰਨਾ ਹਵਾਨਾ ਇਹਨੇ ਬਣਾਉਣਾ। ਜਦੋਂ ਸਾਫ ਸੁਥਰੇ ਹਵਾਨੇ 'ਚ ਆ, ਤੀਜਾ ਸੂਆ ਗੱਭਣ ਵਹਿੜ ਆ, ਹਫਤਾ ਸੂਣ 'ਚ ਬਾਕੀ ਆ ਦੋਸਤੋ। ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਈ ਆ। 30 ਪਲੱਸ ਇਹਨੇ ਕਰਮਾਂ ਵਾਲੀ ਨੇ ਦੂਜੇ ਸੂਏ ਦਾ ਦੁੱਧ ਰਿਕਾਰਡ ਰੱਖਿਆ। ਐਤਕੀ ਬਾਈ ਕਹਿੰਦਾ ਵੀ ਗਰਮੀ ਦੇ ਹੋਣ ਕਰਕੇ 30 ਪਲੱਸ ਦੀ ਗਾਰੰਟੀ ਆ। ਤੇ ਹਵਾਨਾ ਬਾਈ ਕਹਿੰਦਾ ਵੀ ਬੈਠਾ ਨਹੀਂ ਜਾਂਦਾ, ਪੂਰੇ ਥੱਬੇ ਦਾ ਹਵਾਨਾ ਹੁੰਦਾ। ਹੁਣ ਵੀ ਹਵਾਨਾ ਬਹੁਤ ਚੰਗਾ ਦੋਸਤੋ, ਥਣ ਬਹੁਤ ਸ਼ਾਨਦਾਰ ਲੱਗਿਆ, ਪਿੱਠ ਪੁੜਾ ਚੰਗਾ, ਹਰ ਪੱਖ ਤੋਂ ਗਾਂ ਸਾਫ ਸੁਥਰੀ ਆ ਤੇ ਸੀਲ ਸਲੱਗ ਆ।
ਠੰਡੀ ਸੀਲ ਆ ਬਾਈ।
ਲਓ ਵੀ ਸੀਲ ਸਲੱਗ ਬਹੁਤ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਠੰਡੀ ਸੀਲ ਆ।
ਮੋਟੀ ਮੋਟੀ ਧਾਰ ਆ ਬਾਈ।
ਥਣ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ, ਮਿਲਕ ਵੇਨ ਲਾਸ ਵਰਗੀ ਮੋਟੀ ਆ। ਦੇਖ ਸਕਦੇ ਹੋ ਦੋਸਤੋ, ਹਵਾਨਾ ਬਹੁਤ ਜ਼ਿਆਦਾ ਪੱਧਰਾ ਤੇ ਦੂਜੇ ਪਾਸਿਓਂ ਸੇਮ ਸਾਈਜ਼ ਆ ਥਣਾਂ ਦਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਦੁਬਾਰਾ ਤੁਹਾਨੂੰ ਥਣ ਦਿਖਾਤੇ ਆ ਦੋਸਤੋ ਵੀ ਕੋਈ ਤਸੱਲੀ ਪੂਰੀ ਹੋ ਜੇ। ਹਾਂਜੀ,
ਇੱਕ ਇਹਦੀ ਖਾਸ ਗੱਲ ਹੈ, ਇਹਨੂੰ ਦੋ ਸੂਇਆਂ ਚ ਮਸਟੈਟਸ ਨਹੀਂ ਹੋਈ।
ਕਦੇ ਵੀ ਮਸਟੈਟ ਨਹੀਂ ਸੀ ਹੋਈ।
ਹੋਈ ਨਹੀਂ, ਹਾਂ।
ਵਾਹ ਜੀ ਵਾਹ, ਕੀ ਬਾਤ ਹੈ। ਤੇ ਬਾਈ ਮੁੱਲ ਕੀ ਰੱਖਿਆ ਆਪਾਂ ਇਹਦਾ?
ਮੁੱਲ ਇਹਦਾ ਬਾਈ ਜੀ ਲੈਣ ਦੇਣ ਵਾਲਾ ਹੀ ਕਰਾਂਗੇ, ਪੂਰਾ ਲੱਖ ਰੁਪਈਆ ਦਾ।
ਲੱਖ ਰੁਪਈਆ ਹੋ ਜੂ ਇਹਦੇ ਵਿੱਚੋਂ?
ਹਾਂਜੀ। ਹਾਂ, ਕਰ ਦਿਆਂਗੇ ਜੀ, ਮਾਨਤਾਨ ਕਰ ਦਿਆਂਗੇ।
ਲਓ ਵੀ ਸੱਜਣੋ, 1 ਲੱਖ ਰੁਪਈਆ ਮੁੱਲ ਆ, ਬਣਦਾ ਮਾਨਤਾਨ ਵੀ ਇਹਦੇ ਵਿੱਚੋਂ ਕੀਤਾ ਜਾਊਗਾ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ ਦੋਸਤੋ। ਆ ਕੇ ਤੁਸੀਂ ਦੇਖੋਗੇ ਗਾਂ ਤੁਹਾਡੇ ਹਰ ਹਾਲਤ ਕਿਸੇ ਵੀ ਪੱਖ ਤੋਂ ਬੇਪਸੰਦ ਨਹੀਂ ਹੋਊਗੀ, ਹਰ ਪੱਖ ਤੋਂ ਪਸੰਦ ਆਊਗੀ। ਚੰਗਾ ਹਵਾਨਾ ਤਿਆਰ ਕਰਦੀ ਆ, ਹੁਣ ਵੀ ਬਹੁਤ ਵੱਡਾ ਹਵਾਨਾ ਹੈ, ਤੁਹਾਨੂੰ ਤੀਜੀ ਵਾਰੀ ਫੇਰ ਦਿਖਾ ਦਿੰਨੇ ਆ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ।